ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਸਿੱਖ ਜਗਤ ਨੂੰ ਜਿਹੜਾ ਸਿਧਾਂਤ ਬਖਸ਼ਿਆ ਹੈ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਇਹ ਸਿੱਖ ਜਗਤ ਦੇ ਅੰਦਰ ਕਿਰਤ ਦਾ ਨਾਮ ਦੇ ਨਾਲ ਆਗਾਜ਼ ਕੀਤਾ, ਕਿਰਤ ਕਰਨ ਦਾ ਹੁਕਮ ਕੀਤਾ ਵੀ ਆਪ ਵੀ ਕਿਰਤ ਕਰਕੇ ਛਕਣਾ ਹੈ ਤੇ ਨਾਲ ਵੀਹਾਂ ਰੁਪਈਆਂ ਦੇ ਨਾਲ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਵੀ ਤੇਰੇ ਇਰਦ ਗਿਰਦ ਵੀ ਕੋਈ ਭੁੱਖਾ ਨਾ ਰਵੇ। ਉਸੇ ਸਿਧਾਂਤ ਤੇ ਚੱਲਦਿਆਂ ਹੀ ਜਿਹੜਾ ਸਿੱਖ ਜਗਤ ਹੈ, ਨੜਿਨਵੇਂ ਫੀਸਦੀ ਤਕਰੀਬਨ ਇਹ ਕਿਸਾਨੀ ਕਰਦੇ ਨੇ। ਪਰ ਜਿਹੜਾ ਭਾਰਤ ਵਰਸ਼ ਦਾ ਕਾਨੂੰਨ ਹੈ, ਅਜੋਕੇ ਸਮੇਂ ਦੀ ਜਿਹੜੀ ਸਰਕਾਰ ਹੈ, ਕਿਸਾਨ ਵੀਰਾਂ ਦਾ ਖੁਰਾ ਖੋਜ ਮਿਟਾਉਣ ਦੇ ਲਈ ਇਹ ਭਾਰਤ ਦੀ ਸਰਕਾਰ ਨੇ ਤਿੰਨ ਕਾਨੂੰਨ ਜਿਹੜੇ ਲਾਗੂ ਕੀਤੇ, ਉਹਦੇ ਨਾਲ ਆਪ ਸਾਰੇ ਕਿਸਾਨ ਵੀਰ ਰੂਬਰੂ ਹੋ ਹੀ ਚੁੱਕੇ ਹੋ। ਔਰ ਇਹ ਗੁੰਗੀ ਬੋਲੀ ਸਰਕਾਰ ਦੇ ਤਾਈਂ ਜਦੋਂ ਤਕਰੀਬਨ ਪੱਚੀ ਛੱਬੀ ਨਵੰਬਰ ਦੋ ਹਜ਼ਾਰ ਵੀਹ ਨੂੰ ਕਿਸਾਨਾਂ ਨੇ ਆਵਾਜ਼ ਪਹੁੰਚਾਉਣ ਦੇ ਲਈ ਦਿੱਲੀ ਵੱਲ ਨੂੰ ਕੂਚ ਕੀਤਾ ਤੇ ਇਹਨਾਂ ਲੋਕਾਂ ਨੇ, ਸਰਕਾਰ ਨੇ ਗੰਦੇ ਪਾਣੀ ਦੀਆਂ ਬੌਛਾੜਾਂ ਕੀਤੀਆਂ। ਇਹਨਾਂ ਨੇ ਇਹਨਾਂ ਕਿਸਾਨਾਂ ਦੇ ਉੱਤੇ ਜ਼ੁਲਮੋ ਸਿਤਮ ਢਾਏ ਔਰ ਉਲਟਾ ਗੁਰੂ ਨਾਨਕ ਸਾਹਿਬ ਦੀ ਮਹਾਨ ਮਰਿਆਦਾ ਨੂੰ, ਪੀਰੀ ਦੇ ਸਿਧਾਂਤ ਨੂੰ ਲਾਗੂ ਰੱਖਦਿਆਂ ਸਿਪਾਹੀਆਂ ਨੂੰ, ਪੁਲਿਸ ਨੂੰ, ਧੱਕੋ ਜ਼ੋਰੀ ਕਰਨ ਵਾਲਿਆਂ ਨੂੰ ਵੀ ਇਹਨਾਂ ਨੇ ਲੰਗਰ ਛਕਾ ਕੇ ਚੜ੍ਹਦੀ ਕਲਾ ਦੇ ਨਾਲ ਸਿੱਖ ਜਗਤ ਦੇ ਸਿਧਾਂਤ ਤੋਂ ਜਾਣੂ ਕਰਵਾਇਆ। ਇਹ ਇਕੱਲਾ ਕਿਸਾਨ ਵੀਰਾਂ ਦਾ ਹੀ ਸੰਘਰਸ਼ ਨਹੀਂ ਹੈ। ਮੈਂ ਇੱਕ ਕਾਨੂੰਨ ਤੇ ਦੋ ਮਿੰਟ ਬੋਲ ਦਵਾਂ। ਦੇਖੋ, ਜਿਹੜੇ ਤਿੰਨ ਕਿਸਾਨ ਮਾਰੂ ਕਾਨੂੰਨ ਨੇ, ਇੱਕ ਤੇ ਕੰਟਰੈਕਟ ਫਾਰਮਿੰਗ ਆ ਜਿਹਦੇ ਨਾਲ ਇਹ ਪੈਲੀ ਸਾਡੀ ਖੋਹਣਗੇ। ਦੂਸਰਾ ਜਿਹੜਾ ਕਾਨੂੰਨ ਹੈ, ਜਿੰਨੀ ਮਰਜ਼ੀ ਤੁਸੀਂ ਸਟੋਰੇਜ ਕਰ ਲਵੋ, ਜਮ੍ਹਾਂ ਕਰ ਲਵੋ, ਔਰ ਬਾਅਦ ਦੇ ਵਿੱਚ ਜਿਹੜਾ ਰਾਅ ਮਟੀਰੀਅਲ ਹੈ ਮਹਿੰਗੇ ਭਾਅ ਵੇਚੋ। ਇਹਦੇ ਨਾਲ ਚਾਹੇ ਕੋਈ ਮਿਡਲ ਕਲਾਸ ਹੈ, ਚਾਹੇ ਕੋਈ ਦੁਕਾਨਦਾਰ ਹੈ, ਚਾਹੇ ਕੋਈ ਕਿਸਾਨ ਹੈ, ਦਿਹਾੜੀ ਦੱਪੇ ਵਾਲਾ ਹੈ, ਇਹਦਾ ਇਫੈਕਟ ਇਹਨਾਂ ਸਾਰਿਆਂ ਦੇ ਉੱਪਰ ਪਵੇਗਾ। ਇਹ ਜਿਹੜਾ ਜ਼ਰੂਰੀ ਸਾਜੋ ਸਮਾਨ ਹੈ, ਇਹ ਜਿਹੜੀ ਸੋਧ ਹੋਈ ਹੈ ਕਾਨੂੰਨ ਵਿੱਚ, ਇਹਦੇ ਵਿੱਚ ਦੋ ਤਰ੍ਹਾਂ ਦੀਆਂ ਗੁੱਡਸ ਆਉਂਦੀਆਂ ਨੇ, ਪੈਰੀਸ਼ੇਬਲ, ਨਾਨ ਪੈਰੀਸ਼ੇਬਲ। ਪੈਰੀਸ਼ੇਬਲ ਉਹ ਨੇ ਜੋ ਛੇਤੀ ਖਰਾਬ ਹੋ ਜਾਂਦੇ ਨੇ, ਜਿਵੇਂ ਆਲੂ ਗੰਢੇ ਨੇ। ਨਾਨ ਪੈਰੀਸ਼ੇਬਲ ਉਹ ਖਾਣ ਪੀਣ ਦਾ ਸਮਾਨ ਜਿਹੜਾ ਜਲਦੀ ਖਰਾਬ ਨਹੀਂ ਹੁੰਦਾ। ਹੁਣ ਹੋਵੇਗਾ ਕੀ, ਇਸ ਕਾਨੂੰਨ ਦੇ ਵਿੱਚ ਸਰਕਾਰ ਨੇ ਲਾਗੂ ਕੀਤਾ ਹੈ ਵੀ ਜੇ ਕੋਈ ਜਿਹੜਾ ਕਾਰਪੋਰੇਟ ਘਰਾਣਾ ਹੈ, ਆਲੂ ਗੰਢੇ ਸਟੋਰ ਕਰੇ, ਗੰਢਿਆਂ ਦਾ ਭਾਅ ਮੰਨ ਲਓ ਸੌ ਰੁਪਈਏ ਹੈ ਮਾਰਕੀਟ ਵਿੱਚ, ਜੇ ਉਹ ਦੋ ਸੌ ਰੁਪਈਏ ਨੂੰ ਵੇਚੇਗਾ ਸੌ ਫੀਸਦੀ ਸੌ ਪਰਸੈਂਟ ਵਧਾ ਕੇ, ਤੇ ਫਿਰ ਸਰਕਾਰ ਦਖਲ ਅੰਦਾਜ਼ੀ ਕਰੇਗੀ ਵੀ ਇਹ ਗਲਤ ਹੋ ਰਿਹਾ ਹੈ। ਤੇ ਜੇ ਸੌ ਫੀਸਦੀ ਦੀ ਜਗ੍ਹਾ ਤੇ ਨੜਿਨਵੇਂ ਫੀਸਦੀ ਹੀ ਮੁੱਲ ਵਧਾਵੇਗਾ ਤੇ ਸਰਕਾਰ ਦਖਲ ਨਹੀਂ ਦੇਵੇਗੀ। ਅੱਛਾ, ਸੌ ਫੀਸਦੀ ਮੁੱਲ ਕਿਉਂ ਵਧਾਉਣਗੇ ਕਾਰਪੋਰੇਟ ਘਰਾਣੇ? ਜਿਹੜੀ ਚੀਜ਼ ਸੌ ਦੀ ਹੈ, ਤੁਹਾਨੂੰ ਇੱਕ ਸੌ ਨੜਿਨਵੇਂ ਦੀ ਵੇਚਣਗੇ ਸਰਕਾਰ ਦੇ ਲਹੁ ਤੋਂ ਬਚਣ ਦੇ ਲਈ। ਹੁਣ ਹਰ ਚੀਜ਼ ਦੁੱਗਣੇ ਭਾਅ ਤੇ ਇੱਥੇ ਵਿਕੇਗੀ। ਅਜੋਕੇ ਸਮੇਂ ਵਿੱਚ ਇਹ ਕਾਨੂੰਨ ਕਿਉਂ ਲਿਆਉਣਾ ਪਿਆ? ਮੇਰੀ ਗੱਲ ਦਾ ਖਿਆਲ ਰੱਖਿਓ, ਇਕਨੋਮਿਕਲੀ ਜਿਹੜੀ ਦੁਨੀਆ ਹੈ ਉਹ ਗਰੀਬੀ ਵੱਲ ਨੂੰ ਜਾ ਰਹੀ ਹੈ। ਜੰਗਾਂ ਜੁੱਧਾਂ 'ਚ ਪੈਸਾ ਬੜਾ ਖਰਚ ਕਰ ਰਹੇ ਨੇ ਦੇਸ਼, ਬਿਲੀਅਨਸ ਆਫ ਡਾਲਰ ਲਾ ਰਹੇ ਨੇ। ਹੁਣ ਮੰਦੀ ਚੱਲ ਰਹੀ ਹੈ, ਕਾਰਾਂ ਦਾ ਧੰਦਾ ਵੀ ਮੱਠਾ ਪੈ ਗਿਆ ਹੈ, ਹਰ ਕੋਈ ਕਾਰੋਬਾਰ ਮੱਠਾ ਪੈ ਗਿਆ ਹੈ। ਅੱਛਾ, ਮੰਦੀ ਹੋਵੇ ਜਾਂ ਚੰਗਾ ਸਮਾਂ ਚੱਲਦਾ ਹੋਵੇ, ਰੋਟੀ ਖਾਣੀ ਕੋਈ ਨਹੀਂ ਛੱਡਦਾ। ਠੀਕ ਹੈ, ਮੇਰੇ ਕੋਲ ਆਰਥਿਕ ਤੌਰ ਤੇ ਪੈਸਾ ਨਹੀਂ, ਮੈਂ ਕਾਰ ਨਹੀਂ ਖਰੀਦਾਂਗਾ, ਸਰ ਜਾਵੇਗਾ, ਪਰ ਰੋਟੀ ਬਿਨਾਂ ਨਹੀਂ ਸਰੇਗਾ, ਚਾਹੇ ਕੋਈ ਗਰੀਬ ਹੈ, ਅਮੀਰ ਹੈ। ਇਹ ਜਿੰਨੀ ਵੀ ਮਿਡਲ ਕਲਾਸ ਹੈ, ਜਿੰਨੇ ਵੀ ਗਰੀਬ ਗੁਰਬੇ ਨੇ, ਜਿਤਨੇ ਵੀ ਦਿਹਾੜੀਦਾਰ ਨੇ, ਕਿਸਾਨ ਨੇ, ਇਹ ਇੱਕ ਗੱਲ ਨੂੰ ਸਮਝ ਲੈਣ ਵੀ ਜਦੋਂ ਹਰ ਚੀਜ਼ ਦਾ ਦੂਣਾ ਭਾਅ ਇਹਨਾਂ ਨੂੰ ਦੇਣਾ ਪਿਆ, ਇਹਨਾਂ ਨੂੰ ਸਮਝ ਆਵੇਗੀ ਵੀ ਕਿਸਾਨ ਕੇਵਲ ਆਪਣੇ ਗਿਰੇਬਾਨ ਨੂੰ ਬਚਾਉਣ ਲਈ ਨਹੀਂ ਦਿੱਲੀ ਪਹੁੰਚੇ, ਸਮੁੱਚੇ ਭਾਰਤ ਵਰਸ਼ ਦੇ ਲੋਕ ਜਿਹੜੇ ਨੱਬੇ ਫੀਸਦੀ ਕਿਸਾਨੀ ਤੇ ਨਿਰਭਰ ਕਰਦੇ ਨੇ, ਉਹਨਾਂ ਦੇ ਲਈ ਆਵਾਜ਼ ਬੁਲੰਦ ਕਰਨ ਪਹੁੰਚੇ ਨੇ। ਜੇ ਤੇ ਵੇਖੋ ਦੋ ਵਕਤ ਦੀ ਰੋਟੀ ਕੇਵਲ ਕਿਸਾਨ ਖਾਂਦਾ ਹੈ, ਦਫ਼ਤਰਾਂ ਵਿੱਚ ਬਹਿਣ ਵਾਲੇ ਨਹੀਂ ਖਾਂਦੇ, ਤੇ ਨਾ ਕਿਸਾਨਾਂ ਦਾ ਸਾਥ ਦਿਓ। ਜੇ ਤੇ ਅਮੀਰ ਘਰਾਣਾ ਨੋਟਾਂ ਨੂੰ ਖਾਂਦਾ ਹੈ, ਪੈਸੇ ਨੂੰ ਖਾਂਦਾ ਹੈ, ਤੇ ਨਾ ਸਾਥ ਦਿਓ। ਜਿਹੜਾ ਨੈਸ਼ਨਲ ਮੀਡੀਆ ਹੈ, ਇਹ ਕੇਵਲ ਸੋਸ਼ਲ ਮੀਡੀਆ ਕਵਰੇਜ ਦੇ ਰਿਹਾ ਹੈ। ਨੈਸ਼ਨਲ ਮੀਡੀਆ, ਅਗਰ ਉਹਨਾਂ ਦੇ ਬੱਚੇ ਰੋਟੀ ਨਹੀਂ ਖਾਂਦੇ, ਸਪੀਕਰ ਹੀ ਫੜ ਫੜ ਖਾਂਦੇ ਨੇ, ਤੇ ਨਾ ਸਾਥ ਦੇਣ। ਅਗਰ ਦੋ ਵਕਤ ਦੀ ਰੋਟੀ ਭਾਰਤ ਵਰਸ਼ ਦੇ ਲੋਕ ਖਾਂਦੇ ਨੇ ਤੇ ਸਮੁੱਚੇ ਸਮੁੱਚੇ ਭਾਰਤ ਨੂੰ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ ਹੈ। ਰਹੀ ਅੱਜ ਦੀ ਸਰਕਾਰ ਦੀ ਗੱਲ, ਪਰਸ਼ੀਅਨ ਦੇ, ਫਾਰਸੀ ਦੇ, ਗੁਰੂ ਗੋਬਿੰਦ ਦੇ ਇਹ ਸ਼ੇਰ ਪੜ੍ਹ ਕੇ ਮੈਂ ਫਤਿਹ ਬੁਲਾਵਾਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਇੱਕ ਬੋਲ ਹੈ, ਕਹਿੰਦੇ ਤੂੰ ਲੱਖ ਤਖਤਾਂ ਦਾ ਮਾਲਕ ਹੋਵੇਂ, ਪਰ ਸੱਚ ਦੇ ਅੱਗੇ ਇਹ ਝੂਠੇ ਤਖਤ ਟਿਕਦੇ ਨਹੀਂ। ਤੂੰ ਗਰ ਜ਼ਬਰ ਆਜ਼ਜ਼ ਖਰਾਸ਼ੀ ਮੁਕੁਨ, ਕਸਮ ਰਾਬਾ ਤੇਸ਼ੇ ਤਰਾਸ਼ੀ ਮੁਕੁਨ। ਤੂੰ ਗਰੀਬਾਂ ਦਾ ਲਹੂ ਕਾਨੂੰਨ ਦੀ ਤਲਵਾਰ ਦੇ ਨਾਲ ਅਜੋਕੇ ਸਮੇਂ ਦੇ ਹੁਕਮਰਾਨ ਨਾ ਡੋਲ। ਯਾਦ ਰੱਖੀ, ਜੇ ਇਹ ਤਲਵਾਰ ਉਠਾ ਕੇ ਤੇਰਾ ਲਹੂ ਨਹੀਂ ਡੋਲ ਸਕਦੇ, ਇਹਨਾਂ ਦੀ ਹਾਰ ਰੱਬ ਤੱਕ ਪਹੁੰਚੇਗੀ। ਤੇ ਰੱਬ ਦੀ ਤਲਵਾਰ ਦਿਖਦੀ ਨਹੀਂ, ਪਰ ਜਦੋਂ ਫਿਰਦੀ ਹੈ ਖੁਰਾ ਖੋਜ ਮਿਟਾ ਦਿੰਦੀ ਹੈ ਤਖਤਾਂ ਦਾ।
ਤੇ ਜੇ ਇਹ ਸਮਝਣ ਇਹਨਾਂ ਕੋਲ ਲੱਖਾਂ ਫੌਜਾਂ ਨੇ, ਤੇ ਛੱਬੀ ਨਵੰਬਰ ਨੂੰ ਇਹਨਾਂ ਵੇਖ ਹੀ ਲਿਆ ਹੈ ਵੀ ਫੌਜਾਂ ਖਾਲਸੇ ਅੱਗੇ, ਸਿੱਖਾਂ ਅੱਗੇ ਨਹੀਂ ਟਿਕਦੀਆਂ। ਖਾਲਸੇ ਦਾ ਜੋਸ਼ੋ ਖਰੋਸ਼ ਸੀ। ਅੱਜ ਹਰਿਆਣੇ ਦੇ ਵੀਰ, ਰਾਜਸਥਾਨ ਦੇ ਵੀਰ, ਚਾਹੇ ਕੋਈ ਵੀ ਮਜ਼ਹਬ ਹੈ, ਕੋਈ ਵੀ ਧਰਮ ਹੈ, ਰੋਟੀ ਹਰ ਇੱਕ ਖਾਂਦਾ ਹੈ, ਸਿੱਖਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲੇ ਹੋਏ ਨੇ ਔਰ ਸੱਚ ਦੀ ਸਦਾ ਜਿੱਤ ਹੈ। ਕਲਗੀਧਰ ਕਹਿੰਦੇ ਨੇ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜ਼ੋ ਨਾ ਫਰਸ਼, ਖੁਦਾਵੰਦ ਬਖਸ਼ਿੰਦੇ ਐਸ਼ ਅਰਸ਼। ਪਰਮਾਤਮਾ ਸੱਚਿਆਂ ਦੇ ਵੱਲ ਹੈ, ਅਰਸ਼ਾਂ ਤੇ ਫਰਸ਼ਾਂ ਦੇ ਜਿਹੜੇ ਮਾਲਕ ਨੇ, ਪਤਾ ਕੋਈ ਨਹੀਂ ਲੱਗਦਾ ਅਰਸ਼ਾਂ ਵਾਲਿਆਂ ਨੂੰ ਇਹ ਫਰਸ਼ਾਂ ਤੇ ਸੁੱਟ ਦਿੰਦਾ ਹੈ ਤੇ ਫਰਸ਼ਾਂ ਵਾਲਿਆਂ ਨੂੰ ਤਖਤ ਬਖਸ਼ ਦਿੰਦਾ ਹੈ। ਤਕਰੀਬਨ ਪੰਜਾਹ ਫੀਸਦੀ ਤੇ ਇਹ ਆਪਾਂ ਜਿਹੜਾ ਇੱਥੇ ਧਰਨਾ ਦਿੱਤਾ ਹੈ, ਸ਼ਾਂਤਮਈ ਸਮਝ ਲਓ ਜਿੱਤ ਸਾਡੀ ਝੋਲੀ ਪੈ ਹੀ ਗਈ ਹੈ। ਇਸੇ ਤਰ੍ਹਾਂ ਜੋਸ਼ੋ ਖਰੋਸ਼ ਜਾਰੀ ਰਿਹਾ ਤੇ ਪੰਜਾਬ ਨੂੰ ਜਿੱਤ ਕੇ ਮੁੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਬਾਬਾ ਜੀ। ਇਸ ਤੋਂ ਬਾਅਦ ਬਾਈ ਰਾਜਵਿੰਦਰ ਸਿੰਘ ਹੈੱਡ ਗ੍ਰਾਥੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਇੱਕ ਤਾਂ ਬੁਲਾਰਿਆਂ ਨੂੰ ਬੇਨਤੀ ਆ, ਸਤਿਕਾਰਯੋਗ ਸਾਡੇ ਬਾਬਿਆਂ ਨੂੰ ਵੀ ਸਮੇਂ ਦੇ ਜਾਬਤੇ ਦੇ ਵਿੱਚ ਰਹਿ ਕੇ ਆਪਦੀ ਗੱਲ ਨਿਬੇੜਨ ਦੀ ਕਿਰਪਾਲਤਾ ਕਰਨ। ਦੋ ਬੇਨਤੀਆਂ, ਤਰਸੇਮ ਸਿੰਘ ਜਲੰਧਰ ਤੋਂ, ਉਹਨਾਂ ਦੇ ਪੈਸੇ ਤਾਂ ਨਿਕਲ ਗਏ ਤੇ ਪਰਸ ਸਟੇਜ ਦੇ ਕੋਲੇ ਆ, ਲੈ ਜੇ। ਦੂਜੀ ਬੇਨਤੀ, ਇੱਕ ਬਲਵਿੰਦਰ ਸਿੰਘ ਨਾਮ ਦੇ ਹੋਰ ਪਰਸ ਆ ਜਿਹੜਾ ਸਾਨੂੰ ਮਿਲਿਆਗਾ, ਉਹ ਵੀ ਬਲਵਿੰਦਰ ਸਿੰਘ ਆਪਦਾ ਪਰਸ ਸਟੇਜ ਤੋਂ ਲੈ ਜੇ। ਭਾਈ ਰਾਜਵਿੰਦਰ ਸਿੰਘ ਹੈੱਡ ਗ੍ਰੰਥੀ ਫਤਿਹਗੜ੍ਹ ਸਾਹਿਬ, ਤੇ ਉਹਨਾਂ ਤੋਂ ਬਾਅਦ ਸੁਖਵੀਰ ਸਿੰਘ ਚੌਹਾਨ ਕਬੱਡੀ ਖਿਡਾਰੀ ਤਿਆਰ ਹੈ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾੜੈ ਖੇਤ। ਸਭ ਤੋਂ ਪਹਿਲਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਜਿਹੜੀ ਆਪਾਂ ਨੂੰ ਉਚਾਰਨ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ, ਸਾਰੀਆਂ ਸੰਗਤਾਂ ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿੰਨੇ ਵੀ ਕਿਸਾਨ ਵੀਰ ਪੰਜਾਬ ਤੋਂ ਜਾਂ ਹਰਿਆਣੇ ਤੋਂ ਆਪਣੇ ਘਰਾਂ ਨੂੰ ਜਾਂ ਕੰਮਾਂ ਕਾਰਾਂ ਨੂੰ ਸੰਕੋਚ ਕੇ ਆਏ ਨੇ, ਮੈਂ ਸਭ ਤੋਂ ਪਹਿਲਾਂ ਉਹਨਾਂ ਦਾ ਸ਼ੁਕਰਗੁਜ਼ਾਰ ਕਰਦਾ ਹਾਂ ਕਿ ਮੋਦੀ ਸਰਕਾਰ ਨੂੰ ਪਤਾ ਲੱਗ ਜਾਵੇ ਕਿ ਮੈਂ ਪੰਜਾਬੀਆਂ ਦੇ ਨਾਲ ਇਹ ਜਿਹੜਾ ਪੰਗਾ ਲਿਆ ਏ, ਇਹਦਾ ਇਹ ਜਿਹੜਾ ਹਸ਼ਰ ਉਹ ਕੀ ਹੋਵੇਗਾ। ਦਾਸ ਫਤਿਹਗੜ੍ਹ ਪੰਜਤੂਰ ਤੋਂ ਸੰਗਤਾਂ ਲੈ ਕੇ ਪਹੁੰਚੇ ਨੇ ਬਾਬਾ ਤਾਰਾ ਸਿੰਘ ਜੀ ਝਾੜ ਸਾਹਿਬ ਵਾਲੇ, ਉਹਨਾਂ ਦੇ ਨਾਂ ਤੋਂ ਇੱਕ ਜਗਾਰਾ ਤੇ ਆਈਆਂ ਸੰਗਤਾਂ ਦਾ ਧੰਨਵਾਦ, ਸਟੇਜ ਸੈਕਟਰੀ ਦਾ, ਹੋਰ ਵੀ ਪ੍ਰਬੰਧਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਖੁਸ਼ੀਆਂ ਦੇ ਜਕਾਰੇ ਬੁਲਾਵੇ ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਚਿੱਟਿਆਂ ਬਾਜਾਂ ਵਾਲੇ ਸਤਿਗੁਰੂ, ਰੱਖ ਲਿਓ ਬਿਰਧ ਬਾਣੇ ਦੀ ਲਾਜ, ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਣੀਆਂ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਤੇਰਾ ਖਾਲਸਾ ਜਪੇ ਅਕਾਲ ਹੀ ਅਕਾਲ। ਮੈਂ ਅਖੀਰ ਦੇ ਵਿੱਚ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਚਾਹਣਾ ਹਾਂ ਕਿ ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤੋਂ ਬਾਅਦ ਸੁਖਵੀਰ ਸਿੰਘ ਚੌਹਾਨ, ਅੰਤਰਰਾਸ਼ਟਰੀ ਕਬੱਡੀ ਕਮੈਂਟਰ, ਸਮਾਂ ਦੋ ਮਿੰਟ। ਤੇ ਉਹਨਾਂ ਤੋਂ ਬਾਅਦ ਸੰਤ ਬਾਬਾ ਪ੍ਰੀਤਮ ਸਿੰਘ ਜੀ ਡੁਮੇਲੀ ਵਾਲੇ, ਸਮਾਂ ਤਿੰਨ ਮਿੰਟ, ਤਿਆਰ ਰਹਿਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਇੱਕ ਸ਼ੇਰ ਕਹਾਂਗਾ ਕਿ ਜਦੋਂ ਤੱਕਦਾ ਮੈਂ ਕਿਸਾਨਾਂ ਵਰਲੇ ਸੰਘਰਸ਼ ਤੇ ਮੈਨੂੰ ਫਕਰ ਹੁੰਦਾ, ਜਦੋਂ ਤੱਕਦਾ ਮੈਂ ਹਕੂਮਤ ਬੱਲੇ, ਬੋਲੀ ਸਰਕਾਰ ਤੇ ਕੋਈ ਨਹੀਂ ਅਸਰ ਹੁੰਦਾ। ਔਰੰਗਜ਼ੇਬ ਦੀ ਕਬਰ ਤੋਂ ਪੁੱਛ ਮੋਦੀ, ਕੀਤੇ ਧੱਕਿਆਂ ਦਾ ਕੀ ਹਸ਼ਰ ਹੁੰਦਾ। ਔਰੰਗਜ਼ੇਬ ਦੀ ਕਬਰ ਤੋਂ ਪੁੱਛ ਮੋਦੀ, ਕੀਤੇ ਧੱਕਿਆਂ ਦਾ ਕੀ ਹਸ਼ਰ ਹੁੰਦਾ। ਔਰੰਗਾਬਾਦ ਦੇ ਵਿੱਚ ਔਰੰਗਜ਼ੇਬ ਦੀ ਕਬਰ ਅੱਜ ਦੀਵੇ ਨੂੰ ਤਰਸ ਰਹੀ ਹੈ। ਅੱਜ ਸਿੱਖਾਂ ਨੂੰ ਅੱਤਵਾਦੀ ਕਿਹਾ ਜਾ ਰਿਹਾ ਹੈ, ਅੱਜ ਸਿੱਖਾਂ ਨੂੰ ਵੱਖਵਾਦੀ ਕਿਹਾ ਜਾ ਰਿਹਾ ਹੈ। ਉਹ ਸਿੱਖ ਅੱਤਵਾਦੀ ਨਹੀਂ, ਇਹ ਦਿੱਲੀ ਸਿੱਖਾਂ ਦੀ ਹੈ, ਇਹ ਦਿੱਲੀ ਸਿੱਖਾਂ ਦੀ ਆ। ਸ਼ਾਇਰ ਕਹਿੰਦਾ, ਹੁਣ ਦਿੱਲੀਏ ਦਿਲ ਦੀਏ ਕਾਲੀਏ ਨੀ, ਤੈਨੂੰ ਭੁੱਲ ਗਏ ਨੇ ਉਪਕਾਰ ਸਾਰੇ। ਆਹੀ ਦਿਨ ਸਨ ਜਦੋਂ ਅਨੰਦਪੁਰ ਤੋਂ ਤੈਨੂੰ ਬਚਾਉਣ ਲਈ ਆਏ ਸੀ ਗੁਰੂ ਪਿਆਰੇ। ਇੰਨਾ ਹੰਕਾਰ ਨਾ ਕਰ ਤੂੰ ਰਾਣੀਏ ਨੀ, ਸਾਡੇ ਫੁੱਲਾਂ ਨੂੰ ਮਸਲਾ ਲੋਚਦੀ ਏ। ਤੇਰੇ ਬਾਗਾਂ ਵਿੱਚ ਖਿੜੇ ਨਹੀਂ ਫੁੱਲ ਐਵੇਂ, ਵਾਰੇ ਤੇਰੇ ਲਈ ਦਸ਼ਮੇਸ਼ ਨੇ ਫੁੱਲ ਚਾਰੇ, ਵਾਰੇ ਤੇਰੇ ਲਈ ਦਸ਼ਮੇਸ਼ ਨੇ ਫੁੱਲ ਚਾਰੇ। ਚਰਨ ਸਿੰਘ ਸਫਰੀ ਨੇ ਕਿਹਾ, ਪੰਜਾਬੀ ਦੇ ਪ੍ਰਸਿੱਧ ਸ਼ਾਇਰ ਨੇ, ਉਹ ਕਹਿੰਦਾ ਸੱਚੀਆਂ ਅੱਖਾਂ ਨਾਲ ਦੇਖਿਓ ਕਿ ਲਾਲ ਕਿਲੇ ਤੇ ਅੱਜ ਵੀ ਚਮਕ ਰਿਹਾ ਰੰਗ ਲਾਲ ਲਹੂ ਦੀਆਂ ਧਾਰਾਂ ਦਾ, ਚਮਕੌਰ ਗੜ੍ਹੀ ਦਾ ਸਦਕਾ ਜਾਂ ਸਰਹੰਦ ਦੀਆਂ ਦੀਵਾਰਾਂ ਦਾ।
ਰੰਗ ਸੂਹਾ ਸੂਹਾ ਹੋਇਆ ਏ ਮੇਰੇ ਵਤਨ ਦੀਆਂ ਗੁਲਜ਼ਾਰਾਂ ਦਾ। ਇਹ ਸੰਘਰਸ਼ ਸਿੱਖਾਂ ਦਾ ਨਹੀਂ, ਇਹ ਸੰਘਰਸ਼ ਪੂਰੇ ਕਿਸਾਨਾਂ ਦਾ, ਚਾਹੇ ਹਿੰਦੂ ਚਾਹੇ ਮੁਸਲਮਾਨ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿਹਾ ਕਿ ਜੈਸੇ ਕਿਰਸਾਨ ਬੋਵੇ ਕਿਰਸਾਨੀ, ਕਾਚੀ ਬਾਕੀ ਬਾਟ ਪੁਰਾਣੀ। ਗੁਰੂ ਸਾਹਿਬ ਨੇ ਕਿਤੇ ਨਹੀਂ ਲਿਖਿਆ ਕਿ ਕਿਸਾਨ ਸਿੱਖ ਆ ਜਾਂ ਹਿੰਦੂ ਆ ਜਾਂ ਮੁਸਲਮਾਨ, ਸਿਰਫ ਕਿਸਾਨ ਦੀ ਗੱਲ ਕੀਤੀ ਹੈ। ਇਹ ਗੱਲ ਵੱਖਰੀ ਹੈ ਕਿ ਜਦੋਂ ਵੀ ਹਿੰਦੁਸਤਾਨ ਦੇ ਵਿੱਚ ਝੂਠ ਦੇ ਖਿਲਾਫ ਕੋਈ ਅੰਦੋਲਨ ਹੋਣਾ, ਉਹਨੇ ਸਰਹੰਦ ਦੀ ਕੰਧ ਤੋਂ ਸੇਧ ਲੈਣੀ ਹੈ, ਉਹਨੇ ਚਮਕੌਰ ਦੀ ਗੜ੍ਹੀ ਤੋਂ ਸੇਧ ਲੈਣੀ ਹੈ, ਉਹਨੇ ਬਾਬੇ ਨਾਨਕ ਤੋਂ ਸੇਧ ਲੈਣੀ ਹੈ। ਮੈਂ ਆਪਣੇ ਲਫ਼ਜ਼ਾਂ ਨੂੰ ਵਿਰਾਮ ਦਿੰਦਾ ਹੋਇਆ ਇੱਥੇ ਹੀ ਖਿਮਾ ਦਾ ਜਾਚਕ ਹਾਂ। ਮੈਂ ਦੁਆਬਾ ਕਿਸਾਨ ਕਮੇਟੀ ਤੇ ਦੁਆਬਾ ਕਿਸਾਨ ਯੂਨੀਅਨ, ਜਿਨ੍ਹਾਂ ਦੀ ਬਦੌਲਤ ਦਰਸ਼ਨ ਕਰਨ ਦਾ ਮੌਕਾ ਮਿਲਿਆ, ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤ ਬਾਬਾ ਪ੍ਰੀਤਮ ਸਿੰਘ ਜੀ ਡੁਮੇਲੀ ਵਾਲੇ ਉਹ ਸਟੇਜ ਤੇ ਆਉਣਗੇ। ਉਹਨਾਂ ਤੋਂ ਬਾਅਦ ਪ੍ਰਕਾਸ਼ ਦੇਵੀ ਜੀ ਦਿੱਲੀ ਤੋਂ ਸਾਡੇ ਦਰਮਿਆਨ ਆਏ ਨੇ ਤੇ ਇੱਕ ਤਾਂ ਉਹ ਬੋਲ ਉਹਨਾਂ ਦਾ ਟਾਈਮ ਆ ਜਿਹੜਾ ਇੱਕ ਮਿੰਟ ਦਾ, ਉਹ ਤੋਂ ਬਾਅਦ ਉਹਨਾਂ ਨੇ ਭਗਤ ਸਿੰਘ ਦੀ ਫੋਟੋ ਸਨਮਾਨਿਤ ਕਰਨੀ ਹੈ। ਸਾਡੀ ਸਟੇਜ ਤੇ ਜਿੰਨੇ ਵੀ ਪ੍ਰਚਾਰ ਕਮੇਟੀ ਵਾਲੇ ਸਾਥੀ ਨੇ, ਉਹਨਾਂ ਨੂੰ ਬੇਨਤੀ ਆ ਵੀ ਸਟੇਜ ਤੇ ਆ ਕੇ ਉਹ ਆਪਣਾ ਜਿਹੜਾ ਸਨਮਾਨ ਹੈ ਉਹ ਕਮੇਟੀ ਵਾਲੇ ਸਾਥੀ ਤੀਹ ਜਥੇਬੰਦੀਆਂ ਵਾਲੇ ਲੈ ਲੈਣ। ਆਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਕਿਸਾਨ ਵੀਰੋ, ਸਭ ਤੋਂ ਪਹਿਲਾਂ ਜਿੰਨੇ ਵੀ ਸਾਡੇ ਪੰਜਾਬ ਦੀਆਂ ਕਿਸਾਨ ਇਕੱਤੀ ਕਿਸਾਨ ਜਥੇਬੰਦੀਆਂ, ਹਰਿਆਣੇ ਦੀਆਂ ਜਥੇਬੰਦੀਆਂ, ਹਿਮਾਚਲ, ਯੂਪੀ ਦੀ, ਜਿੰਨੇ ਵੀ ਹਿੰਦੁਸਤਾਨ ਦੇ ਵਿੱਚੋਂ ਜਥੇਬੰਦੀਆਂ ਆਈਆਂ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਇੰਨੀ ਠੰਡ ਦੇ ਵਿੱਚ, ਇੰਨੇ ਔਖੇ ਸਮੇਂ ਦੇ ਵਿੱਚ ਸਾਰੇ ਕਿਸਾਨ ਵੀਰ ਕਾਫੀ ਦਿਨਾਂ ਤੋਂ ਇਹ ਬਹੁਤ ਪ੍ਰਦਰਸ਼ਨ ਕਰ ਰਹੇ ਹਨ। ਜਿਹੜੇ ਸਰਕਾਰ ਨੇ ਇਹ ਕਾਲੇ ਕਾਨੂੰਨ ਇਹ ਕਿਸਾਨਾਂ ਤੇ ਲਾਗੂ ਕੀਤੇ ਹਨ, ਇਹ ਬਿਲਕੁਲ ਗਲਤ ਹਨ। ਸਾਰੇ ਕਿਸਾਨ ਵੀਰਾਂ ਵੱਲੋਂ ਵੀ, ਸਾਰੇ ਹਿੰਦੁਸਤਾਨ ਦੀ ਜਥੇਬੰਦੀਆਂ ਵੱਲੋਂ ਵੀ, ਪ੍ਰਚਾਰਕਾਂ ਵੱਲੋਂ ਵੀ, ਦਾਸ ਮਹਾਂਪੁਰਖਾਂ ਵੱਲੋਂ ਆਇਆ ਹਾਂ। ਸਾਰੇ ਮਹਾਂਪੁਰਖਾਂ ਵੱਲੋਂ ਵੀ ਇਹ ਬੇਨਤੀ ਕੀਤੀ ਗਈ ਕਿ ਸਾਰੇ ਮਹਾਂਪੁਰਖ, ਦੁਆਬੇ ਦੇ ਮਹਾਂਪੁਰਖ, ਨਿਰਮਲੇ ਮਹਾਂਪੁਰਖ ਸਾਰੇ ਤਿਆਰ ਹਨ। ਜਿੱਥੇ ਵੀ ਉਹ ਕਿਸਾਨ ਵੀਰ ਸੇਵਾ ਲਾਣਗੇ, ਉਹ ਨਾਲ ਖੜ ਹਰਦਮ ਖੜਨਗੇ। ਬਾਕੀ ਜਿੰਨੇ ਵੀ ਪ੍ਰਚਾਰਕ ਸਿੰਘ ਆਏ ਹਨ, ਜਿੰਨੇ ਹੋਰ ਵੀ ਸਾਰੇ ਇੰਡੀਆ ਦੇ, ਸਾਰੇ ਭਾਰਤ ਦੇ ਸਾਰੇ ਜਥੇਬੰਦੀਆਂ ਨੇ ਸਾਥ ਦਿੱਤਾ ਹੈ, ਉਹ ਸਾਰੇ ਜਥਿਆਂ ਜਥੇਬੰਦੀਆਂ ਦਾ ਧੰਨਵਾਦ ਹੈ। ਮੈਂ ਇੱਕ ਇੱਕ ਬੇਨਤੀ ਕਰਕੇ ਸਮਾਪਤੀ ਕਰ ਦੇਣੀ ਹੈ। ਕਿਸਾਨ ਵੀਰੋ, ਜਿੱਥੇ ਐਡਾ ਵੱਡਾ ਤੇ ਮਹਾਨ ਸੰਘਰਸ਼ ਕੀਤਾ ਹੈ, ਜਿਸ ਤਰ੍ਹਾਂ ਬਹੁਤ ਸਬਰ ਸੰਤੋਖ ਦੇ ਨਾਲ ਇਸ ਦਿੱਲੀ ਧਰਤੀ ਤੇ ਬੈਠ ਕੇ ਇੱਕ ਬੜੀ ਸ਼ਾਂਤੀ ਦਾ ਇਸ ਸਰਕਾਰ ਨੂੰ ਸਬੂਤ ਦਿੱਤਾ ਹੈ। ਮੈਂ ਇਹੀ ਬੇਨਤੀ ਕਰਦਾ ਹਾਂ, ਜਿੰਨਾ ਚਿਰ ਸ਼ਾਂਤੀ ਆਪ ਜੀ ਨੇ ਬਣਾਈ ਰੱਖਣੀ ਹੈ, ਕੁਝ ਦਿਨਾਂ ਦੇ ਵਿੱਚ ਉਹਨਾਂ ਨੂੰ ਮਜਬੂਰ ਹੋ ਕੇ ਤੁਹਾਡੀਆਂ ਮੰਗਾਂ ਇਹ ਮੰਨਣੀਆਂ ਜ਼ਰੂਰ ਪੈਣੀਆਂ ਹਨ। ਤੁਹਾਡਾ ਇਹ ਬਹੁਤ ਵੱਡਾ ਕਿਸਾਨੀ ਦਾ ਪਿਆਰ ਦੇਖ ਕੇ, ਆਪਣੇ ਬੱਚਿਆਂ ਦਾ ਭਵਿੱਖ ਦੇਖ ਕੇ ਇਹ ਸਰਕਾਰਾਂ ਇਸੇ ਤਰ੍ਹਾਂ ਮੰਨਦੀਆਂ ਹਨ। ਜਦੋਂ ਜਿਸ ਤਰ੍ਹਾਂ ਹਰਿਆਣੇ ਵਿੱਚ ਰੋਕਿਆ ਗਿਆ, ਇਹ ਦਿੱਲੀ ਦੇ ਵਿੱਚ ਰੋਕਿਆ ਗਿਆ, ਇਹ ਜਿਹੜਾ ਸਾਡਾ ਸਿੱਖ ਪੰਥ ਹੈ, ਜਿਹੜਾ ਸਾਡਾ ਪੰਜਾਬ ਹੈ, ਇਹਦਾ ਇਤਿਹਾਸ ਹੈ, ਭਾਵੇਂ ਅਬਦਾਲੀ ਦਾ ਇਤਿਹਾਸ ਪੜ੍ਹ ਲਓ, ਭਾਵੇਂ ਪੰਜਾਬੀ ਸੂਬੇ ਦਾ ਇਤਿਹਾਸ ਪੜ੍ਹ ਲਓ, ਜੈਤੋ ਦੇ ਮੋਰਚੇ ਦਾ ਇਤਿਹਾਸ ਪੜ੍ਹ ਲਓ, ਜਦੋਂ ਜਦੋਂ ਵੀ ਪੰਜਾਬੀ ਖੜੇ ਹੋ ਗਏ, ਉਹ ਕੋਈ ਐਸਾ ਮੋਰਚਾ ਨਹੀਂ ਜਿਹੜਾ ਨਹੀਂ ਫਤਿਹ ਹੋਇਆ। ਮੈਨੂੰ ਪੂਰਾ ਯਕੀਨ ਹੈ, ਮੈਂ ਸਤਿਗੁਰੂ ਮਹਾਰਾਜ ਚਰਨਾਂ 'ਚ ਬੇਨਤੀ ਵੀ ਕਰਦਾ ਹਾਂ, ਇਹ ਮੈਨੂੰ ਪੂਰਾ ਯਕੀਨ ਹੈ ਕਿ ਕੁਝ ਦਿਨਾਂ ਦੇ ਵਿੱਚ ਜਿਹੜਾ ਇਹ ਸਾਡਾ ਮੋਰਚਾ ਹੈ, ਇਹ ਫਤਿਹ ਹੋ ਜਾਣਾ ਹੈ। ਇਹ ਕਿਸਾਨ ਵੀਰਾਂ ਨੂੰ ਦਾਸ ਵੱਲੋਂ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਜੀ, ਹੁਣ ਜੋ ਵੀ ਸਾਡੀ ਕਿਸਾਨ ਸੰਗਠਨ ਕਮੇਟੀ ਆ, ਉਹਨਾਂ ਨੂੰ ਸਾਡੀ ਇਹ ਭੈਣ ਜੀ ਸਨਮਾਨ ਦੇਣ ਵਾਸਤੇ ਆਏ। ਉਹ ਤੋਂ ਪਹਿਲਾਂ ਮੈਂ ਦੋ ਨਾਅਰੇ ਮਾਰਾਂਗਾ। ਨਾਅਰਿਆਂ ਦਾ ਜਵਾਬ ਬਹੁਤ ਹੀ ਉੱਚੀ ਆਵਾਜ਼ ਵਿੱਚ ਦੇਣਾ। ਭਾਰਤੀ ਕਿਸਾਨ ਯੂਨੀਅਨ, ਸੰਗਠਨ ਕਿਸਾਨ ਮੋਰਚਾ। ਆਓ ਭੈਣ ਜੀ।
दिल्ली की जनता किसानों के साथ है। किसान मजदूर एकता जिंदाबाद। कौन बनाता हिंदुस्तान?
साथियों, मैं पंजाबी नहीं बोल सकती, मुझे उम्मीद है कि मेरी भाषा को आप समझ पाएंगे। दो मिनट का समय मिला है, मैं दो मिनट के अंदर ही अपनी बात को समाप्त करूंगी। साथियों, पिछले दस दिनों से हमारे किसानों का ये आंदोलन पूरा जोर शोर से चला हुआ है। पंजाब के किसान ने पूरे देश को जगा दिया है। पंजाब का किसान जब आंदोलन पर उतरेगा तो पूरा देश जाग गया है। और मैं यहाँ दिल्ली की तरफ से यहाँ आई हूँ। हम लोगों ने दिल्ली में किसान एकजुटता समिति बनाकर दिल्ली की सड़कों पर जगह जगह नुक्कड़ सभाएं की इस आंदोलन के पक्ष में और जनता को जगाया और सरकार से मांग की कि किसानों के खिलाफ।
आप ये तीन काले कानून वापस ले। जब तक ये तीन काले कानून वापस नहीं होंगे, हमारे दिल्ली की जनता भी इस आंदोलन में आपका साथ देगी। और साथियों, मैं बताना चाहती हूँ कि एक करोड़ तीस लाख जनता है दिल्ली की। अगर कुछ सत्ताधारियों को छोड़ भी दिया जाए तो सारी की सारी जनता इस आंदोलन के साथ है। और मैं उम्मीद करती हूँ कि जब तक सरकार ये काले कानून वापस नहीं लेगी, जब तक मोदी सरकार होश में नहीं आएगी, जनता को लूटना बंद नहीं करेगी, अडानी अंबानी की गुलामी करना बंद नहीं करेगी, तब तक किसानों के इस आंदोलन के साथ दिल्ली की जनता कंधे से कंधा मिलाकर लड़ेगी। साथियों, हम किसान एकता जुट एक किसान एकजुटता समिति की तरफ से ये शहीद आजम भगत सिंह का फोटो यहाँ देना चाहते हैं। आप शहीद आजम भगत सिंह ने कहा था कि ये ये, ये युद्ध जब तक जारी रहेगा जब तक कि एक मानव द्वारा मानव का शोषण होता रहेगा, और ये आज भी शोषण हो रहा है। इसलिए शहीद आजम भगत सिंह के सपनों का देश बनाना है, हमें लड़ना है, और जब तक लड़ना है जब तक कि ये शोषण खत्म नहीं हो जाता। इंकलाब जिंदाबाद। काले कानून वापस लो, काले कानून वापस लो, मोदी सरकार होश में आओ।
ਤਾਂ ਉਦੋਂ ਦੇ, ਪਰ ਮੈਂ ਸਟੇਜ ਵੱਲੋਂ, ਸਮੁੱਚੇ ਜਿਹੜੀ ਸੰਚਾਲਨ ਕਮੇਟੀ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।